ਮੰਚ ਤੇ ਆ ਕੇ ਆਪਣਾ ਮਾਨ ਸਨਮਾਨ ਵੀ ਨਾਲ ਦੀ ਨਾਲ ਪ੍ਰਾਪਤ ਕਰਨਗੇ। ਮੈਂ ਉਹਨਾਂ ਵੀਰਾਂ ਦੇ ਅੱਗੇ ਕਰਨ ਆਵੇ, ਉਹ ਸਾਥੀ ਜਲਦੀ ਤੋਂ ਜਲਦੀ ਮੰਚ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ। ਇਹ ਵੀ ਨਾਲ ਪੁੱਜੇ ਨੇ, ਇਹਨਾਂ ਦੇ ਨਾਲ chairman market committee
madam Harjot Kaur Lohia ਜੀ ਵੀ ਪਹੁੰਚੇ, ਅਸੀਂ ਧੰਨਵਾਦ ਕਰਦੇ ਹਾਂ ਜੀ।
ਸੋ ਇਹਨਾਂ ਦੇ ਨਾਲ ਜਗਜੀਤ ਸਿੰਘ।
ਤੇ ਕਵੀਸ਼ਰਾਂ ਦਾ ਵੈਰ ਮਾੜਾ ਚੌਥਾ।
ਬਾਜ਼ੀਗਰ ਬਰਾਦਰੀ ਉੱਤਰ ਭਾਰਤ ਦੇ ਪ੍ਰਸਿੱਧ ਅਤੇ ਧਾਰਮਿਕ ਸਥਾਨ ਪਿੰਡ ਗੁਣਾਚੌਰ ਵਿਖੇ 4 ਦਿਨ ਦਾ ਮੇਲਾ ਆਯੋਜਿਤ ਕੀਤਾ ਗਿਆ। ਮੇਲੇ ਦੀ ਆਰੰਭਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨਾਲ ਕੀਤੀ ਗਈ। ਦੂਜੇ ਦਿਨ ਦੇ ਧਾਰਮਿਕ ਸਮਾਗਮ ਮੌਕੇ ਵੱਖ-ਵੱਖ ਸਟੇਟਾਂ ਤੋਂ ਆ ਕੇ ਸ਼ਰਧਾਲੂਆਂ ਨੇ ਮੱਥਾ ਟੇਕਿਆ। ਤੀਜੇ ਦਿਨ ਆਰੰਭ ਕੀਤੇ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ ਅਤੇ ਨਾਲ ਹੀ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਗਏ। ਸ਼ਾਮ ਨੂੰ ਦਰਬਾਰ ਤੇ ਆਏ ਹੋਏ ਬਾਜ਼ੀਗਰ ਬਰਾਦਰੀ ਦੀ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਨੌਜਵਾਨਾਂ ਵੱਲੋਂ ਬਾਜ਼ੀ ਪਾਈ ਗਈ। ਚੌਥੇ ਤੇ ਆਖਰੀ ਦਿਨ ਦਰਬਾਰ ਦੇ ਖੁੱਲ੍ਹੇ ਪੰਡਾਲ ਵਿੱਚ ਸੱਭਿਆਚਾਰਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਨਾਮਵਰ ਕਲਾਕਾਰਾਂ ਨੇ ਆਪਣੇ ਆਪਣੇ ਗੀਤ ਗਾ ਕੇ ਸੰਗਤਾਂ ਨੂੰ ਝੂਮਣ ਲਾਇਆ।
ਜੋੜ ਮੇਲਾ ਸਾਲਾਨਾ, ਉਹਦੇ ਤੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਹੈ ਔਰ ਮੈਂ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਔਰ ਸ਼ੁਕਰਾਨਾ ਕਰਦਾ ਹਾਂ, ਕਿਉਂਕਿ ਇਲੈਕਸ਼ਨ ਦੀ ਕੈਂਪੇਨ ਦੇ ਦੌਰਾਨ ਵੀ, ਬਿਫੋਰ VOTING ਵੀ ਅਸੀਂ ਇੱਥੇ ਨਤਮਸਤਕ ਹੋਏ ਸੀ ਔਰ ਬਾਬਾ ਹਾਥੀ ਰਾਮ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਗਏ ਸੀ। ਉਹਨਾਂ ਦੇ ਆਸ਼ੀਰਵਾਦ ਨਾਲ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੀ ਸੇਵਾ ਜਿਹੜੀ ਹੈ, ਉਹ ਵੋਟਰ ਸਾਹਿਬਾਨਾਂ ਨੇ ਦਿੱਤੀ ਹੈ। ਅੱਜ ਇਸ ਇਤਿਹਾਸਿਕ ਮੇਲੇ ਦੇ ਦੌਰਾਨ ਜਿੱਥੇ ਨਤਮਸਤਕ ਹੋਏ ਆ, ਉੱਥੇ ਨਾਲ ਨਾਲ ਸ਼ੁਕਰਾਨਾ ਵੀ ਬਾਬਾ ਜੀ ਦਾ ਕੀਤਾ ਹੈ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਹੈ ਸਾਨੂੰ ਤਾਕਤ, ਬਲ, ਸੂਝੀ ਜਿਹੜੀ ਦੇਣ ਕਿ ਆਪਣੀਆਂ ਜ਼ਿੰਮੇਵਾਰੀਆਂ ਨੂੰ ਜਿਹੜੀ ਹੈ ਤਨਦੇਹੀ ਨਾਲ ਨਿਭਾ ਸਕੀਏ। ਔਰ ਸਾਰੇ ਹੀ ਸਾਡੇ ਜਿਹੜਾ ਬਾਜੀਗਰ ਭਾਈਚਾਰਾ ਹੈ ਦੁਨੀਆ ਭਰ ਵਸਦਾ, ਉਹਨਾਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਜ ਕੋਈ ਫੰਡ ਵੀ ਰਿਲੀਜ਼ ਕਰਕੇ ਜਾਓਗੇ?
ਡੈਫੀਨਿਟਲੀ ਅੱਜ, ਕਿਉਂਕਿ ਹਜੇ ਮੇਰੀ ਓਥ ਸੈਰੇਮਨੀ ਨਹੀਂ ਹੋਈ, ਜਿੰਨਾ ਚਿਰ ਅਫੀਸ਼ੀਅਲੀ ਓਥ ਸੈਰੇਮਨੀ, ਉਸ ਤੋਂ ਪਹਿਲਾਂ ਅਸੀਂ ਅਨਾਉਂਸ ਨਹੀਂ ਕਰ ਸਕਦੇ। ਲੇਕਿਨ ਜੋ ਡਿਊਟੀ ਲਾਊਗੀ ਸੰਗਤ, ਉਹ ਕਿਉਂਕਿ ਸਾਡਾ ਹੁਣ ਜ਼ਿੰਮੇਵਾਰੀ ਮੇਰੀ ਹੈ, ਸੰਗਤ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਤੀ ਹੈ, ਹੁਣ ਜ਼ਿੰਮੇਵਾਰੀ ਮੇਰੀ ਬਣਦੀ ਹੈ। ਔਰ ਜਿੱਥੇ ਜਿੱਥੇ ਵੀ ਜਿਸ ਤਰੀਕੇ ਨਾਲ ਵੀ ਯੋਗਦਾਨ ਪਾ ਸਕਦੇ ਹੋਵਾਂਗੇ, ਜ਼ਰੂਰਤ ਦੇ ਹਿਸਾਬ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਹਿਸਾਬ ਨਾਲ।
ਤੇ ਹੁਣ ਆਪਾਂ 2 ਮਿੰਟ ਲੈ ਲਈਏ।
ਦੇ ਉੱਪਰ ਸੰਗਤ ਦੀ ਇਕੱਠੀ ਹੋਈ ਮਾਇਆ ਦਾ ਲਾਇਆ ਜੀ। ਔਰ ਦਰਬਾਰ ਦੇ ਉੱਪਰ RO system ਦਾ ਪਾਣੀ ਦਾ ਪ੍ਰਬੰਧ ਕੀਤਾ ਗਿਆ ਜੀ। ਲੰਗਰ ਹਾਲਾਂ ਨੂੰ ਵੱਖਰਾ ਪਾਣੀ ਦਿੱਤਾ ਗਿਆ। 15 ਸਾਲ ਤੋਂ ਦਰਬਾਰ ਦੇ ਉੱਪਰ ਸੜਕ ਨਹੀਂ ਬਣੀ ਸੀ ਜੀ। ਉਹ ਸਾਡੇ ਚੇਅਰਮੈਨ ਸਾਹਿਬ ਬੈਠੇ ਆ ਜੀ, ਜਿਨ੍ਹਾਂ ਨੇ 15 ਦਿਨ ਦੇ ਵਿੱਚ ਪੰਜਾਬ ਸਰਕਾਰ ਤੋਂ, ਆਮ ਆਦਮੀ ਪਾਰਟੀ ਤੋਂ ਪਾਸ ਕਰਵਾਈ ਹੈ ਜੀ। ਗੁਰੂ ਘਰ ਦੇ ਵਿੱਚ ਮਹਾਰਾਜ ਦੀ ਨਵੇਂ ਸਰੂਪ ਲਿਆਂਦੇ ਗਏ ਜੀ, ਪਾਲਕੀ ਸਾਹਿਬ, ਬਹੁਤ ਸਾਰੇ ਇੱਦਾਂ ਦੇ ਕੰਮ ਕੀਤੇ ਗਏ ਹੈ, ਨਵੇਂ ਬਾਥਰੂਮ ਚੁਕਾਰੇ ਗਏ ਜੀ।
ਪਾਰਕਾਂ ਦਾ ਕੀਤੀਆਂ ਗਈਆਂ, ਨਵੀਆਂ ਬਣਾਈਆਂ ਗਈਆਂ, ਬਹੁਤ ਸਾਰੇ ਪ੍ਰਬੰਧਕ ਕਮੇਟੀ ਨੇ ਕੰਮ ਕੀਤੇ ਆ ਜੀ। ਅੱਗੇ ਜਿਹੜਾ ਅਸੀਂ ਨੈਕਸਟ ਸਾਡਾ ਪਲਾਨ ਹੈਗਾ ਜੀ ਗੁਰੂ ਘਰ ਦੇ ਲਈ, ਜਿਹੜੀ ਤੁਸੀਂ ਗੱਲ ਕੀਤੀ ਇੱਕ ਰਹਿਣ ਦੇ ਲਈ ਤੇ ਨਵਾਂ ਅਸੀਂ ਸੰਗਤ ਦੇ ਲਈ ਲੰਗਰ ਹਾਲ ਜਿਹੜਾ ਸਾਡਾ ਉਹਨੂੰ ਵੱਡਾ ਕਰਨਾ ਚਾਹੁੰਦੇ ਆ, ਜਿਹੜਾ ਸਾਡਾ ਦੀਵਾਨ ਹਾਲ ਵੱਡਾ ਕਰਨਾ ਚਾਹੁੰਦੇ ਆ ਜੀ ਅਸੀਂ ਉਹਨਾਂ ਨੂੰ।
Okay, thank you sir. Bhai Sahib, Punjabi ਗਾਇਕੀ ਦੇ ਖੇਤਰ ਵਿੱਚ ਇੱਕ ਤੁਹਾਡਾ ਜਾਣਿਆ ਪਹਿਚਾਣਿਆ ਨਾਮ ਹੈ। ਤੁਸੀਂ ਬੱਚਿਆਂ ਨੂੰ, ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਤੇ ਨਸ਼ਿਆਂ ਦੇ ਉੱਤੇ ਕੋਈ ਗੀਤ ਗਾ ਕੇ ਸਾਡੀਆਂ ਸਰਕਾਰਾਂ, ਸੁੱਤੀਆਂ ਪਈਆਂ ਸਰਕਾਰਾਂ ਨੂੰ ਜਾਂ ਨੌਜਵਾਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੋਗੇ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਥਰੂ ਆਊਟ ਵਰਲਡ ਵਸਦੇ ਜਿਹੜੇ ਮੇਰੇ ਪੰਜਾਬੀ ਭੈਣ ਭਰਾ ਆ, ਉਹ ਕਿਸੇ ਵੀ ਬਰਾਦਰੀ ਨੂੰ ਬਿਲੋਂਗ ਕਰਦੇ ਹੋਣ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਨੀ। ਮੈਂ ਤੁਹਾਡਾ ਆਪਣਾ ਪੰਜਾਬੀ ਗਾਇਕ ਸੁਖਵਿੰਦਰ ਪੰਛੀ। ਮੈਂ ਅੱਜ ਪਹੁੰਚਿਆ ਦਰਬਾਰ ਬਾਬਾ ਹਾਥੀ ਰਾਮ ਜੀ, ਸਾਡੀ ਬਰਾਦਰੀ ਦਾ ਸਰਤਾਜ, ਉਹ ਸਥਾਨ। 46ਵਾਂ ਮੇਲਾ ਅੱਜ ਪਿੰਡ ਗੁਣਾਚੌਰ ਧੰਨ ਧੰਨ ਬਾਬਾ ਹਾਥੀ ਰਾਮ ਜੀ, ਉਹਨਾਂ ਦੀ ਯਾਦ ਵਿੱਚ ਲੱਗ ਰਿਹਾ, ਉਸ ਮੇਲੇ ਵਿੱਚ ਪਹੁੰਚਿਆ ਆ। ਮੈਂ ਸਭ ਤੋਂ ਪਹਿਲਾਂ ਪ੍ਰੈਸ ਮੀਡੀਆ ਦਾ ਬਹੁਤ ਬਹੁਤ, ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ ਹਾਂ ਔਰ ਜਿੰਨੇ ਮੰਤਰੀ ਸਾਹਿਬਾਨ ਇੱਥੇ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜਿੰਨੇ ਚੀਫ ਗੈਸਟ ਸਾਹਿਬ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਹੁਣ ਤੱਕ 600 ਗੀਤ ਰਿਕਾਰਡ ਕਰਾਇਆ, ਜਿਹਦੇ ਵਿੱਚ ਮੈਂ ਸੱਭਿਆਚਾਰ ਗੀਤ, ਵਿਰਸੇ ਨੂੰ, ਵਿਰਾਸਤ ਨੂੰ ਪ੍ਰਮੋਟ ਕਰਨ ਵਾਲੇ ਗੀਤ ਰਿਕਾਰਡ ਕਰਾਏ ਆ। ਮੇਰਾ ਇੱਕ ਨਵਾਂ ਗੀਤ ਆ ਰਿਹਾ ਆ, ਕੁੰਦਨ ਸਰੀਰ ਮਿੱਟੀ ਬਣ ਜੂ, ਗੱਭਰੂ ਜਵਾਨ ਕਿਤੇ ਰਹਿਣਾ ਨਹੀਂ। ਹੀਰਿਆਂ ਦੀ ਮੰਡੀ ਵਿੱਚ ਦੋਸਤੋ ਕੌਡੀਆਂ ਦਾ ਮੁੱਲ ਕੱਖ ਪੈਣਾ ਨਹੀਂ। ਭੁੱਲੇ ਹੋਏ ਰੀਤਾਂ ਤੇ ਰਿਵਾਜਾਂ ਨੂੰ ਜ਼ਿੰਦਗੀ 'ਚ ਫੇਰ ਅਪਣਾ ਲਵੋ। ਹੱਥ ਬੰਨ੍ਹ ਬੇਨਤੀ ਪੰਜਾਬੀਓ, ਵਿਰਸਾ ਪੰਜਾਬ ਦਾ ਬਚਾ ਲਵੋ, ਗੱਭਰੂ ਪੰਜਾਬ ਦੇ ਬਚਾ ਲਵੋ। ਸਾਡਾ ਫਰਜ਼ ਬਣਦਾ, ਅਸੀਂ ਸੀਨੀਅਰ ਕਲਾਕਾਰ ਦੇ ਹੋਣ ਦੇ ਬਾਵਜੂਦ ਚੰਗੇ ਗੀਤ ਗਾਉਣ ਦਾ ਸਾਡਾ ਫਰਜ਼ ਬਣਦਾ ਆ। ਸਮਾਜ ਨੂੰ ਚੰਗਾ ਸੁਨੇਹਾ ਦੇਣਾ ਸਾਡੀ ਡਿਊਟੀ ਆ। ਅਸੀਂ ਉਹ ਗੀਤ ਨਹੀਂ ਗਾਉਂਦੇ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਨਾ ਸੁਣੇ ਜਾ ਸਕਣ। ਅਸੀਂ ਸਾਹਿਤਕ, ਸਮਾਜ ਸੇਵੀ ਗੀਤ, ਸੱਭਿਆਚਾਰ ਗੀਤ ਗਾਉਂਦੇ ਆ ਤੇ ਲੋਕਾਂ ਨੇ ਮੈਨੂੰ ਮਾਣਾ ਮਾਹੀ ਪਿਆਰ ਦਿੱਤਾ। ਦਿਲ ਵੱਟੇ ਦੇਵੇ ਭੈੜਾ ਛੱਡੇ ਮੁੰਦੀਆਂ, ਹੁਣ ਤੈਨੂੰ ਚੰਗਾ ਨਹੀਂ ਲੱਗਦਾ ਮੈਂ, ਸ਼ਾਹਾਂ ਦੀਏ ਕੁੜੀਏ ਗਰੀਬ ਦਿੱਤਾ ਮਾਰ ਨੀ, ਪੰਗਾ ਪੈਣਾ ਹੀ ਪੈਣਾ, ਚਾਬੀਏ ਸੰਦੂਕ ਦੀਏ, ਗੋਲੀਏ ਬੰਦੂਕ ਦੀਏ, ਵੱਜ ਕੇ ਯਾਰਾਂ ਦੇ ਸੀਨੇ ਨਿਕਲੀ ਤੂੰ ਪਾਰ ਨੀ, ਸ਼ਾਹਾਂ ਦੀਏ ਕੁੜੀਏ ਗਰੀਬ ਦਿੱਤਾ ਮਾਰ ਨੀ। ਹੋਰ ਬਹੁਤ ਸਾਰੇ ਧਾਰਮਿਕ, ਸੱਭਿਆਚਾਰਕ ਅਨੇਕਾਂ ਗੀਤ ਗਾਏ ਆ, ਲੋਕਾਂ ਨੇ ਮਾਣਾ ਮੋਹੀ ਪਿਆਰ ਦਿੱਤਾ। ਮੈਂ ਸਰੋਤਿਆਂ ਦਾ ਦਿਲੋਂ ਧੰਨਵਾਦ ਕਰਦਾ ਔਰ ਫਿਰ ਮੈਂ ਸਮੁੱਚੀ ਸਾਰੀ ਪ੍ਰੈਸ ਦਾ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ, daily ਪੋਸਟ ਦਾ, ਸਾਰੇ ਚੈਨਲਾਂ ਵਾਲਿਆਂ ਦਾ ਧੰਨਵਾਦ ਕਰਦਾ। ਤੁਹਾਡਾ ਜੀ ਆਇਆਂ ਨੂੰ ਸਾਡੀ ਬਾਬਾ ਹਾਥੀ ਰਾਮ ਪ੍ਰਬੰਧਕ ਕਮੇਟੀ ਵੱਲੋਂ ਔਰ ਡਾਕਟਰ ਕੁਲਵੰਤ ਰਾਮਾ ਜੀ, ਇਹਨਾਂ ਦੀ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ, ਸਤਿ ਸ੍ਰੀ ਅਕਾਲ।
ਸੁਖਵਿੰਦਰ ਤੋਂ ਪੰਛੀ ਤੱਕ ਦਾ ਸਫ਼ਰ ਇਹ ਕਿੱਦਾਂ ਬਣਿਆ?
ਮੇਰੇ ਉਸਤਾਦ ਜੀ, ਕਲੀਆਂ ਦੇ ਬਾਦਸ਼ਾਹ ਸਵਰਗੀ ਜਨਾਬ ਸ਼੍ਰੀ ਕੁਲਦੀਪ ਮਾਣਕ ਜੀ, ਜਦੋਂ ਮੈਂ ਉਹਨਾਂ ਦੇ ਨਾਲ ਰਲਿਆ ਨਵਾਂ ਨਵਾਂ, ਉਹ ਮੈਨੂੰ ਕਹਿੰਦੇ, "ਉਡਾਰੀਆਂ ਬਹੁਤ ਮਾਰਦਾ।" ਮੈਂ ਕਿਹਾ, "ਫੇਰ?" ਕਹਿੰਦੇ ਜੀ, "ਤੇਰਾ ਨਾਮ ਹੀ ਪੰਛੀ ਰੱਖ ਦੇਣਾ।" ਮੇਰੇ ਉਸਤਾਦ ਜੀ ਸ਼੍ਰੀ ਕੁਲਦੀਪ ਮਾਣਕ ਜੀ, ਉਹਨਾਂ ਨੇ ਮੈਨੂੰ ਇਹ ਨਾਮ ਦਿੱਤਾ, ਜਿਸ ਨਾਮ ਦੇ ਨਾਲ ਮੈਂ ਮਸ਼ਹੂਰ ਹੋਇਆ ਤੇ ਮੈਂ ਕੁਲਦੀਪ ਮਾਣਕ ਜੀ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਦਿੱਤੇ ਨਾਮ ਦੇ ਨਾਲ ਮੈਂ ਮਸ਼ਹੂਰ ਹੋਇਆ ਤੇ ਮੈਂ ਆਪਣੇ ਉਸਤਾਦ ਜੀ ਨੂੰ ਹਮੇਸ਼ਾ ਮਿਸ ਕਰਦਾ।
ਮਿਲ ਕੇ ਆਪਣੀ ਪਰਸਨਲ ਕਮਾਈ ਦੇ ਵਿੱਚੋਂ, ਨੇਕ ਕਮਾਈ ਦੇ ਵਿੱਚੋਂ, 10 ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਜੋ ਭੇਜੀ, ਸੋ 20 ਲੱਖ ਰੁਪਇਆ ਇਸ ਦਰਬਾਰ ਦੇ ਉੱਤੇ ਡਾਕਟਰ ਸਾਹਿਬ ਨੇ, ਸਾਡੀ ਪੂਰੀ ਟੀਮ ਨੇ ਰਲ ਮਿਲ ਕੇ ਲਾਇਆ ਜੀ। ਸੋ ਮੈਂ ਸਮਝਦਾ ਜ਼ੋਰਦਾਰ ਤਾੜੀਆਂ, ਜੋ ਤੁਹਾਡੀ ਦਿੱਤੀ ਹੋਈ ਮਾਇਆ ਉਸ ਨੂੰ ਆਪਾਂ ਖੂਬਸੂਰਤ ਦਰਬਾਰ ਨੂੰ ਬਣਾਉਣ ਦੇ ਲਈ ਉਸ ਦੇ ਉੱਪਰ ਲਾਇਆ ਗਿਆ। ਔਰ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਡੇ ਮੌਜੂਦਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹਨਾਂ ਦਾ ਦਾਸ ਨਾਮ ਲਏਗਾ ਸਾਡੇ ਹਰਪ੍ਰੀਤ ਸਿੰਘ ਜੀ ਲੇਲ, ਜਿਨ੍ਹਾਂ ਨੇ 7600 ਰੁਪਇਆ ਦਾਨ ਵਜੋਂ ਮਾਇਆ ਭੇਟ ਕੀਤੀ ਹੈ, thanks. ਔਰ ਪ੍ਰਿੰਸ ਕੋਟ ਰਾਂਝਾ ਜੀ, ਜਿਨ੍ਹਾਂ ਨੇ 2100 ਰੁਪਇਆ ਤੇ ਅੱਜ ਦੇ ਨਾਲ ਜੋ ਮਜੀਸ਼ੀਅਨ ਨੇ ਉਹ ਉਹਨਾਂ ਵੱਲੋਂ ਸਨ। ਗੁਰਮੇਲ ਸਿੰਘ ਜੀ ਸ਼ੋਕ ਮੰਚ ਤੇ ਆ ਕੇ ਆਪਣਾ ਮਾਨ ਸਨਮਾਨ ਵੀ ਨਾਲ ਦੀ ਨਾਲ ਪ੍ਰਾਪਤ ਕਰਨਗੇ। ਮੈਂ ਉਹਨਾਂ ਵੀਰਾਂ ਦੇ ਅੱਗੇ ਕਰਨ ਆਵੇ, ਉਹ ਸਾਥੀ ਜਲਦੀ ਤੋਂ ਜਲਦੀ ਮੰਚ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਅੱਗੇ ਭੇਜਿਆ ਜੀ, ਅਸੀਂ ਬਹੁਤ ਦਿਲੋਂ ਧੰਨਵਾਦੀ ਹਾਂ।
Hello, hello, hello.
Harjot Kaur Lohia madam, ਜਿਨ੍ਹਾਂ ਦਾ ਜੀ ਆਇਆਂ ਜੀ, ਧੰਨਵਾਦ।
ਜਿਨ੍ਹਾਂ ਦਾ ਅਸੀਂ ਅਨੰਦਪੁਰ ਸਾਹਿਬ ਤੋਂ ਸਾਡੇ ਵਿਚਕਾਰ ਪੁੱਜੇ ਨੇ, ਇਹਨਾਂ ਦਾ thank you, ਧੰਨਵਾਦ ਜੀ। ਇਹਨਾਂ ਦੇ ਨਾਲ ਦੇ ਨਾਲ ਜਸਪ੍ਰੀਤ ਸਿੰਘ ਜੀ ਰੋਬੀ ਗਾਂਧੀ ਜੀ, state secretary Punjab youth wing, ਇਹ ਵੀ ਨਾਲ ਪੁੱਜੇ ਨੇ। ਇਹਨਾਂ ਦੇ ਨਾਲ chairman market committee
madam Harjot Kaur Lohia ਜੀ ਵੀ ਪਹੁੰਚੇ, ਅਸੀਂ ਧੰਨਵਾਦ ਕਰਦੇ ਹਾਂ ਜੀ।
ਸੋ ਇਹਨਾਂ ਦੇ ਨਾਲ ਜਗਜੀਤ
ਤੇ ਕਮਿਸ਼ਨਾਂ ਨਾਲ ਵੈਰ ਮਾੜਾ, ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ। ਹੋਰ ਵੈਰ ਪਾਉਣਾ।
ਮੰਚ ਤੇ ਜ਼ਰੂਰ ਪੁੱਜੀ ਜਾਣ ਤੇ ਆਪਣਾ ਮਾਨ ਸਨਮਾਨ ਪ੍ਰਾਪਤ ਕਰਕੇ ਆਪਣੇ ਆਪਣੇ ਸਥਾਨ ਤੇ ਬੈਠਣਾ ਹੈ। ਔਰ ਉਸ ਤੋਂ ਬਾਅਦ ਜੀ ਗੁਰਮੇਜ ਸਿੰਘ ਜੀ ਹਕੀਮਪੁਰ 1100 ਰੁਪਈਆ ਜਿਹੜੇ, ਹਾਂਜੀ, ਸੰਜੀਵ ਭਨੋਟ ਪੱਤਰਕਾਰ ਵੀਰ ਸਾਡੇ ਵਿਚਕਾਰ ਇਹ ਵੀ ਪੁੱਜੇ ਨੇ, ਜਿਨ੍ਹਾਂ ਨੇ ਆਪਣੀਆਂ ਖਬਰਾਂ ਦੀਆਂ ਸੁਰਖੀਆਂ ਦੇ ਵਿੱਚ ਕੱਲ੍ਹ ਖਬਰ ਵੀ ਲਾਉਣੀ ਹੈ ਮੇਲੇ ਦੀ। ਸੋ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਦਾਸ ਪੂਰੀ ਪ੍ਰਬੰਧਕ ਕਮੇਟੀ ਵੱਲੋਂ। ਕਰੀਹਾ ਸਾਹਿਬ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਰਹੇ ਨੇ ਜੀ। ਕਰੀਹਾ ਸਾਹਿਬ ਦੇ ਟਿਕ ਮਾਰ ਕਰ ਦਿਓ ਵੀਰ ਜੀ ਜਰਾ।
ਜੀ ਆਇਆਂ ਆਖਦਾ ਭਾਜੀ ਸਾਰੀ ਪ੍ਰੈਸ ਨੂੰ, ਅਜਮੇਰ ਮੇਰਾ ਭਾਜੀ ਹੋਈ ਆਇਆ, ਤੁਹਾਨੂੰ ਜੀ ਆਇਆਂ ਭਾਜੀ ਸਾਰਿਆਂ ਨੂੰ। ਸੋ thank you ਜੀ, ਧੰਨਵਾਦ। ਹਾਂਜੀ, ਹਾਂਜੀ, ਬੋਲ। ਪ੍ਰਧਾਨ ਜੀ, ਤੁਹਾਡਾ ਬਹੁਤ ਆਇਆ। Thank you ਜੀ।
ਬਾਬਾ ਹਾਥੀ ਰਾਮ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਿੰਨੀ ਵੀ ਸੰਗਤ ਬੈਠੀ ਹੈ, ਜਿਨ੍ਹਾਂ ਦੇ ਬਾਬਾ ਜੀ ਨੇ ਕੰਮ ਸਵਾਰੇ ਹੈ, ਜਿਨ੍ਹਾਂ ਦੇ ਕਾਰਜ ਸਵਾਰੇ, ਜਿਨ੍ਹਾਂ ਨੂੰ ਖੁਸ਼ੀਆਂ ਦਿੱਤੀਆਂ, ਉਹਨਾਂ ਨੇ ਜੈਕਾਰਾ ਬੋਲਣਾ। ਜਿਨ੍ਹਾਂ ਨੂੰ ਕੁਝ ਨਹੀਂ ਮਿਲਿਆ, ਉਹ ਬੇਸ਼ੱਕ ਨਾ ਬੋਲਣਾ। ਜੈਕਾਰਾ ਬਾਬਾ ਹਾਥੀ ਰਾਮ ਮਹਾਰਾਜ ਜੀ ਦਾ।
ਸੋ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਵੱਡੇ ਭਾਜੀ, ਸਾਡੇ ਸਾਹ ਸਮਾਨ ਹਰਦੀਪ ਦੀਪਾ ਜੀ, ਸਾਡੇ ਵੱਡੇ ਵੀਰ ਸਤਨਾਮਾ ਜੀ। ਤੇ ਗੁਣਾਚੌਰ ਪਿੰਡ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੈ ਬਹੁਤ।
ਮੰਚ ਤੇ ਆ ਕੇ ਆਪਣਾ ਮਾਨ ਸਨਮਾਨ ਵੀ ਨਾਲ ਦੀ ਨਾਲ ਪ੍ਰਾਪਤ ਕਰਨਗੇ। ਮੈਂ ਉਹਨਾਂ ਵੀਰਾਂ ਦੇ ਅੱਗੇ ਕਰਨ ਆਵੇ, ਉਹ ਸਾਥੀ ਜਲਦੀ ਤੋਂ ਜਲਦੀ ਮੰਚ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਸਾਡੇ ਏਰੀਏ ਦੇ ਐਮਪੀ ਸਾਹਿਬ ਮਾਲਵਿੰਦਰ ਕੰਗ ਜੀ, ਉਹ ਵੀ ਪਹੁੰਚ ਚੁੱਕੇ ਆ। ਮੈਂ ਪ੍ਰਬੰਧਕ ਕਮੇਟੀ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰੂੰਗਾ ਕਿ ਸਟੇਜ ਤੇ ਉਹੀ ਪਰਸਨ ਰਹਿਣ ਦਿਓ ਜਿਹੜੇ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ, ਤਾਂ ਜੋ ਮਤਲਬ ਜਿਹੜੇ ਉਹਨਾਂ ਦੇ ਨਾਲ ਆਏ ਹੋਏ ਮੈਂਬਰ ਸਾਹਿਬਾਨ ਤੁਹਾਡੇ ਨਾਲ ਬੈਠ ਸਕਣ। ਹੱਥ ਜੋੜ ਕੇ ਬੇਨਤੀ, ਹਾਂਜੀ।
ਉੱਥੇ ਪੜ੍ਹਾਈ ਨਾ ਹੋਵੇ, ਇਹ ਕਦੀ ਹੋ ਨਹੀਂ ਸਕਦਾ। ਜਿਹੜੇ ਜਿਹੜੇ ਆਰਮੀ 'ਚ ਆ, ਸਾਡੇ ਵਿਚਕਾਰ daily ਪੋਸਟ ਤੋਂ ਸਾਡੇ ਵੱਡੇ ਭਾਜੀ ਉਹ ਵੀ ਪਹੁੰਚੇ ਹੋਏ ਨੇ, ਇਹਨਾਂ ਦਾ ਵੀ ਇਸਤਕਬਾਲ ਕਹਿੰਦੇ ਆ। ਮੀਡੀਆ ਦੀ ਦੁਨੀਆ ਤੋਂ ਇਹਨਾਂ ਨੂੰ welcome ਕਹਿੰਦੇ ਆ। ਅਸਲੀ ਝੋਰ ਕਰੇ ਬੋਰ ਤੇ ਖਵਾਜੇ ਦੀ ਕੜਾਈ ਨਾ ਹੋਵੇ, ਇਹ ਕਦੀ ਹੋ ਨਹੀਂ ਸਕਦਾ। ਕਿ punjab ਪੁਲਿਸ ਦਾ ਹੋਵੇ ਜੇ ਬੰਦਾ ਚੱਕਿਆ, ਜਿਹਨੇ ਕੋਈ ਗਲਤੀ ਕੀਤੀ ਹੋਵੇ ਜਾਂ ਇਲਤਬਾਜ਼ੀ ਕਰਦਾ ਹੋਵੇ, ਕਿ ਨਹੀਂ ਬੋਲੋ ਜੀ, ਬੋਲੋ।
ਲੰਗਰ ਛਬੀਲਾਂ, ਜੈਕਾਰਾ ਬਾਬਾ ਹਾਥੀ ਰਾਮ ਜੀ ਦਾ, ਜੈਕਾਰਾ ਬਾਬਾ ਹਾਥੀ ਰਾਮ ਜੀ ਦਾ। ਸੋ ਆਪਣੀ ਨੇਕ ਕਮਾਈ ਦੇ ਵਿੱਚੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀਰ ਜੋ ਛਬੀਲ ਦੀ ਸੇਵਾ ਕਰਕੇ ਗਏ ਨੇ, ਸੋ ਇਹਨਾਂ ਦਾ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲ ਤੋਂ ਧੰਨਵਾਦ ਹੈ ਜੀ ਪੂਰੀ।
Punjab ਪੁਲਿਸ ਦਾ ਹੋਵੇ ਜੇ ਬੰਦਾ ਫੜਿਆ, ਉਹਦੀ ਪਟੇ ਨਾ ਛਤਰਾਈ ਨਾ ਹੋਵੇ। ਇਹ ਕਦੀ ਹੋ ਨਹੀਂ ਸਕਦਾ। ਹੋ ਦੇਣ ਲੱਗਾ ਰੱਬ ਦੇਵੇ ਛੱਤ ਪਾੜ ਕੇ, ਹੋ ਜਦੋਂ ਲੈਣ ਉੱਤੇ ਆਵੇ ਲਵੇ ਝੁੱਗਾ ਝਾੜ ਕੇ। ਕਹਿੰਦੇ ਜਿਹਨੂੰ ਦਿੰਦਾ ਬਾਬਾ, ਉਹਨੂੰ ਦਿੰਦਾ ਵੀ ਛੱਤ ਪਾੜ ਕੇ, ਤੇ ਜਿਹੜਾ ਹੰਕਾਰ ਕਰ ਗਿਆ ਉਹਦੇ ਤੋਂ ਖੋਹਣ ਨੂੰ ਵੀ 1 ਮਿੰਟ ਲਾਉਂਦਾ, 1 ਸੈਕਿੰਡ 'ਚ ਸਭ ਕੁਝ ਲੈ ਜਾਂਦਾ। ਹੋ ਰੱਬ ਨਾ ਘਸੁੰਨ ਨਾ ਹੀ ਲੱਤ ਮਾਰਦਾ, ਹੋ ਰੱਬ ਨਾ ਘਸੁੰਨ ਨਾ ਹੀ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਅੱਲਾ ਜਦੋਂ ਮਾਰਦਾ ਏ ਮੱਤ ਮਾਰਦਾ, ਮੌਲਾ ਜਦੋਂ ਮਾਰਦਾ ਏ ਮੱਤ ਮਾਰਦਾ, ਰੱਬ ਜਦੋਂ ਮਾਰ। ਕਰੋ ਘਰੇਲੂ ਗੱਲਾਂ, ਘਰ ਦੀਆਂ ਗੱਲਾਂ। ਸਾਡੇ ਵਿਚਕਾਰ ਸਾਡੇ ਉਸਤਾਦ ਲੋਕ, ਸਾਡੇ ਵੱਡੇ ਭਾਜੀ ਪ੍ਰੇਮ ਹੀਰਾ ਜੀ, ਉਹ ਵੀ ਬਿਰਾਜਮਾਨ ਨੇ ਜੀ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਹੋ ਲੰਬੀਆਂ ਨਾ ਸੋਚ, ਨਹੀਂ ਭਰੋਸਾ ਪਲ ਦਾ, ਸਦਾ ਨਹੀਂ ਓ ਰਹਿਣਾ ਤੇਰਾ ਸਿੱਕਾ ਚੱਲਦਾ। TVX 8 ਮੇਰਾ ਵੀਰ ਲਾਈਵ ਕਰ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ thank you ਕਰਦੇ ਆ, ਕਿਉਂਕਿ ਬੰਦਾ ਅੱਜ ਦੀ, ਕੱਲ੍ਹ ਦੀ, ਪਰਸੋਂ ਦੀ ਬੜੀ ਦੂਰ ਦੀ ਸੋਚ ਰੱਖਦਾ ਜੀ, ਪਰ ਭਰੋਸਾ ਇੱਥੇ ਇੱਕ ਪਲ ਦਾ ਵੀ ਹੈ ਨਹੀਂ ਕਿ ਖਾਲੀ ਹੱਥੀਂ ਗਿਆ ਸਿਕੰਦਰ, ਲੈ ਕੇ ਕੁਝ ਨਹੀਂ ਜਾਣਾ। ਹੋ ਇੱਕ ਬਾਬੇ ਦਾ ਨਾਮ ਹੈ ਸੱਜਣਾ, ਜਿਹੜਾ ਆਖਰ ਨੂੰ ਕੰਮ ਆਉਣਾ। ਹੋ ਲੰਬੀਆਂ ਨਾ ਸੋਚ, ਨਹੀਂ ਭਰੋਸਾ ਪਲ ਦਾ, ਸਦਾ ਨਹੀਂ ਓ ਰਹਿਣਾ ਤੇਰਾ ਸਿੱਕਾ ਚੱਲਦਾ। ਹਾਏ ਤੂੰ ਰਹਿ ਜਾਣਾ ਖਾਲੀ ਇੱਥੇ ਹੱਥ ਝਾੜਦਾ, ਵੇ ਤੂੰ ਰਹਿ ਜਾਣਾ ਖਾਲੀ ਇੱਥੇ ਹੱਥ ਝਾੜਦਾ। ਰੱਬ ਜਦੋਂ ਮਾਰਦਾ ਏ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਅੱਲਾ ਜਦੋਂ ਮਾਰਦਾ ਏ ਮੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਉਹ ਮੌਲਾ ਜਦੋਂ ਮਾਰਦਾ ਏ ਮੱਤ ਮਾਰਦਾ। ਸਾਡੇ ਵੱਲੋਂ ਭਾਜੀ ਬਹੁਤ ਸਾਰਾ ਪਿਆਰ। ਪ੍ਰੇਮ ਹੀਰਾ ਵੱਡੇ ਭਾਜੀ, ਸਾਡੇ ਦੀਪਾ ਭਾਜੀ ਬਹੁਤ ਸਾਰਾ ਪਿਆਰ। ਹੋਏ ਦੇ ਕੋਲੋਂ ਗੱਲ ਸੁਣੇ ਉਹਨੂੰ ਦੱਸਣੀ ਕੋਠੇ।
46ਵੇਂ ਸਾਲਾਨਾ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਪੱਤਰਕਾਰਾਂ ਦੀ ਦੁਨੀਆ ਵਿੱਚੋਂ ਸਾਡੇ ਭਨੋਟ ਸਾਹਿਬ, ਸਾਡੇ ਚਾਨਾ ਸਾਹਿਬ ਸਾਰੇ ਹੀ ਪਹੁੰਚੇ ਆ ਵੀਰ, ਧੰਨਵਾਦ ਹੈ ਜੀ। ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਪੇਸ਼ ਕਰਾਂ ਇੱਕ ਲੋਕ ਤੱਥ ਤੁਹਾਡੇ ਰੂਬਰੂ। ਮਨ ਵਿੱਚ ਚਾਹੀਦੇ ਰੱਖਣੇ ਉੱਚ ਸੁਪਨੇ, ਵਿੱਚ ਦਿਲ ਦੇ ਉੱਚ ਵਿਚਾਰ ਰੱਖੋ। ਆਪਦੀ ਜੀਣ ਦੀ ਤਾਂਘ ਹੋਵੇ, ਐਵੇਂ ਨਹੀਂ ਦਿਮਾਗ ਬਿਮਾਰ ਰੱਖੋ।
ਹੋ ਫਤਿਹ ਪਾਉਣ ਲਈ ਮੰਜ਼ਲਾਂ ਡਾਢੀਆਂ ਤੇ ਆਪਾਂ ਹੌਸਲੇ ਨਾਲ ਸ਼ਿੰਗਾਰ ਰੱਖੋ। ਫੁੱਲ ਵੀ ਕਦੇ ਨਾ ਤੋੜੀਏ, ਮਾਪਿਆਂ ਦਾ ਕਹਿਣਾ ਵੀ ਕਦੇ ਨਾ ਮੋੜੀਏ। ਮਾਪਿਆਂ ਦਾ ਕਹਿਣਾ ਕਦੇ ਮੋੜਨਾ ਨਹੀਂ ਚਾਹੀਦਾ। ਹੋ ਕਰੀਏ ਨਾ ਮਾਣ ਕਦੇ ਜ਼ਿੰਦਗਾਨੀ ਦਾ, ਕਰੀਏ, ਕਰੀਏ ਨਾ ਮਾਣ ਕਦੇ ਜ਼ਿੰਦਗਾਨੀ ਦਾ। ਹੱਕ ਦੀ, ਹੱਕ ਦੀ ਕਮਾਈ ਨੂੰ ਵੀ ਲੈ ਡੋਬਦਾ ਉਹ ਪੈਸਾ ਬੇਈਮਾਨੀ ਦਾ। ਹੱਕ ਦੀ ਕਮਾਈ ਨੂੰ ਵੀ ਲੈ ਡੋਬਦਾ ਉਹ ਪੈਸਾ ਬੇਈਮਾਨੀ ਦਾ। ਹੱਕ ਦੀ ਕਮਾਈ ਨੂੰ ਵੀ ਲੈ ਡੋਬਦਾ ਉਹ ਪੈਸਾ ਬੇਈਮਾਨੀ ਦਾ।
ਅੱਗੇ ਭੇਜਿਆ ਜੀ, ਅਸੀਂ ਬਹੁਤ ਦਿਲੋਂ ਧੰਨਵਾਦੀ ਹਾਂ। ਹਰਜੋਤ ਕੌਰ ਲੋਹੀਆ ਮੈਡਮ, ਜਿਨ੍ਹਾਂ ਦਾ ਜੀ ਆਇਆਂ ਜੀ, ਧੰਨਵਾਦ।
ਜਿਨ੍ਹਾਂ ਦਾ ਅਸੀਂ ਅਨੰਦਪੁਰ ਸਾਹਿਬ ਤੋਂ ਸਾਡੇ ਵਿਚਕਾਰ ਪੁੱਜੇ ਨੇ, ਇਹਨਾਂ ਦਾ thank you, ਧੰਨਵਾਦ ਜੀ। ਇਹਨਾਂ ਦੇ ਨਾਲ ਦੇ ਨਾਲ ਜਸਪ੍ਰੀਤ ਸਿੰਘ ਜੀ ਰੋਬੀਗੰਜ, state secretary Punjab youth wing, ਇਹ ਵੀ ਨਾਲ ਪੁੱਜੇ ਨੇ। ਇਹਨਾਂ ਦੇ ਨਾਲ chairman market committee
madam Harjot Kaur Lohia ਜੀ ਵੀ ਪਹੁੰਚੇ, ਅਸੀਂ ਧੰਨਵਾਦ ਕਰਦੇ ਹਾਂ ਜੀ।
ਸੋ ਇਹਨਾਂ ਦੇ ਨਾਲ ਜਗਜੀਤ ਸਿੰਘ।
ਤੇ ਕਮਿਸ਼ਨਰਾਂ ਨਾਲ ਵੈਰ ਮਾੜਾ, ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ। ਹੋਰ ਵੈਰ ਪਾਉਣਾ।
ਮੰਚ ਤੇ ਜ਼ਰੂਰ ਪੁੱਜੀ ਜਾਣ ਤੇ ਆਪਣਾ ਮਾਨ ਸਨਮਾਨ ਪ੍ਰਾਪਤ ਕਰਕੇ ਆਪਣੇ ਆਪਣੇ ਸਥਾਨ ਤੇ ਬੈਠਣਾ ਹੈ। ਔਰ ਉਸ ਤੋਂ ਬਾਅਦ ਜੀ ਗੁਰਮੇਜ ਸਿੰਘ ਜੀ ਹਕੀਮਪੁਰ 1100 ਰੁਪਈਆ ਜਿਹੜੇ, ਹਾਂਜੀ, ਸੰਜੀਵ ਭਨੋਟ ਪੱਤਰਕਾਰ ਵੀਰ ਸਾਡੇ ਵਿਚਕਾਰ ਇਹ ਵੀ ਪੁੱਜੇ ਨੇ, ਜਿਨ੍ਹਾਂ ਨੇ ਆਪਣੀਆਂ ਖਬਰਾਂ ਦੀਆਂ ਸੁਰਖੀਆਂ ਦੇ ਵਿੱਚ ਕੱਲ੍ਹ ਖਬਰ ਵੀ ਲਾਉਣੀ ਹੈ ਮੇਲੇ ਦੀ। ਸੋ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਦਾਸ ਪੂਰੀ ਪ੍ਰਬੰਧਕ ਕਮੇਟੀ ਵੱਲੋਂ। ਕਰੀਹਾ ਸਾਹਿਬ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਰਹੇ ਨੇ ਜੀ। ਕਰੀਹਾ ਸਾਹਿਬ ਦੇ ਟਿੱਕ ਮਾਰ ਕਰ ਦਿਓ ਵੀਰ ਜੀ ਜਰਾ। ਮੰਚ ਤੇ ਆ ਕੇ ਆਪਣਾ ਮਾਨ ਸਨਮਾਨ ਵੀ ਨਾਲ ਦੀ ਨਾਲ ਪ੍ਰਾਪਤ ਕਰਨਗੇ। ਮੈਂ ਉਹਨਾਂ ਵੀਰਾਂ ਦੇ ਅੱਗੇ ਕਰਨ ਆਵੇ, ਉਹ ਅਸੀਂ ਜਲਦੀ ਤੋਂ ਜਲਦੀ ਮੰਚ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ।